ਸੰਦੀਪ ਕੌਰ ਦੂਜਿਆਂ ਦੀ ਖੁਸ਼ੀ ਦੇ ਲਈ ਜੀ ਰਹੀ ਸੀ। ਕਿਸੇ ਦੂਸਰੇ ਨੂੰ ਤਕਲੀਫ ਨਾ ਹੋਵੇ, ਇਸ ਕਰਕੇ ਉਸਨੇ ਬੱਚਿਆਂ ਦੀ ਜਾਨ ਬਚਾਉਣ ਖਾਤਰ ਉਹਨਾਂ ਨੂੰ ਅੱਗੇ ਜਾਣ ਦਿੱਤਾ ਅਤੇ ਖੁਦ ਉਹ ਇੱਕ ਪਿੱਲਰ ਦੇ ਹੇਠਾਂ ਆ ਗਈ। ਪਰ ਨਹੀਂ ਪਤਾ ਸੀ ਕਿ ਚੰਦ ਮਿੰਟਾਂ ਦੀ ਇਹ ਘਟਨਾ ਉਸ ਦੀ ਸਾਰੀ ਜ਼ਿੰਦਗੀ ਬਦਲ ਦੇਵੇਗੀ। ਸੰਦੀਪ ਦੇ ਪਿਤਾ ਜੀ ਚਾਹ ਦਾ ਕੰਮ ਕਰਦੇ ਸੀ, ਭੈਣ ਭਰਾ ਪੜ੍ਹ ਰਹੇ ਸੀ ਅਤੇ ਮਾਂ ਹਾਊਸਵਾਈਫ ਸੀ। ਬਚਪਨ ਤੋਂ ਹੀ ਇੱਕ ਸਿੰਸੀਅਰ ਕਿਸਮ ਦੀ ਕੁੜੀ ਸੀ। 10ਵੀਂ ਕਲਾਸ ਦੇ ਵਿੱਚ ਉਹ ਟਿਊਸ਼ਨ ਜਾਂਦੇ ਸਮੇਂ ਇੱਕ ਹਾਦਸੇ ਦਾ ਸ਼ਿਕਾਰ ਹੋ ਗਈ। ਰਾਹ ਦੇ ਵਿੱਚ ਜਾਂਦੇ ਸਮੇਂ ਇੱਕ ਬਿਲਡਿੰਗ ਬਣ ਰਹੀ ਸੀ। ਜਿਵੇਂ ਹੀ ਉਹ ਉੱਥੋਂ ਲੰਘਣ ਲੱਗਦੀ ਹੈ ਤਾਂ ਦੇਖਦੀ ਹੈ ਕਿ ਉੱਪਰੋਂ ਇੱਕ ਬੀਮ ਹੇਠਾਂ ਡਿੱਗ ਰਿਹਾ ਹੈ, ਪਿੱਲਰ ਹੇਠਾਂ ਡਿੱਗ ਰਿਹਾ ਹੈ ਤੇ ਰਾਹ ਜਾਂਦੇ ਬੱਚਿਆਂ ਦੇ ਉੱਪਰ ਉਹ ਡਿੱਗਣ ਹੀ ਵਾਲਾ ਹੈ ਕਿ ਉਹ ਬੱਚਿਆਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੂੰ ਧੱਕਾ ਮਾਰ ਕੇ ਹਟਾ ਦਿੰਦੀ ਹੈ, ਪਰ ਆਪ ਉਸਦੇ ਹੇਠਾਂ ਆ ਜਾਂਦੀ ਹੈ। ਕੁਝ ਸਮੇਂ ਬਾਅਦ ਜਦੋਂ ਉਸਨੂੰ ਹੋਸ਼ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਆਸੇ-ਪਾਸੇ ਕਿੰਨੇ ਹੀ ਬੰਦੇ ਖੜ੍ਹੇ ਸੀ। ਪਿੱਲਰ ਉਸਦੀਆਂ ਲੱਤਾਂ ਦੇ ਉੱਪਰ ਸੀ ਅਤੇ ਉਸਨੂੰ ਚੱਕਣ ਦੀ ਕੋਸ਼ਿਸ਼ ਸਾਰੇ ਮਿਲ ਕੇ ਕਰ ਰਹੇ ਸਨ। ਰੌਲਾ ਪੈ ਰਿਹਾ ਸੀ ਅਤੇ ਕੁੜੀ 'ਤੇ ਤਰਸ ਖਾਧਾ ਜਾ ਰਿਹਾ ਸੀ। ਪਿੱਲਰ ਦੇ ਹੇਠਾਂ ਤੋਂ ਉਸਨੂੰ ਕਿਸੇ ਤਰ੍ਹਾਂ ਕੱਢ ਲਿਆ ਗਿਆ, ਪਰ ਉਸ ਦੀ ਲੱਤ ਬੁਰੀ ਤਰ੍ਹਾਂ ਖਰਾਬ ਹੋ ਗਈ। ਡਾਕਟਰਸ ਨੇ ਪਲਾਸਟਰ ਕਰਕੇ ਕਿਹਾ ਕਿ 6 ਮਹੀਨੇ ਤੁਰਨ ਨੂੰ ਲੱਗਣਗੇ। ਹੌਸਲਾ ਇਸੇ ਗੱਲ ਦਾ ਸੀ ਕਿ ਚਲੋ 6 ਮਹੀਨੇ ਹੀ ਸਹੀ, ਸਭ ਠੀਕ ਹੋ ਜਾਵੇਗਾ। ਪਰ ਫਿਰ ਹਸਪਤਾਲ ਦੇ ਵਿੱਚ ਹੀ ਕਿਸੇ ਨੇ ਦੱਸਿਆ ਕਿ ਕੁੜੀ ਦਾ ਪੈਰ ਤਾਂ ਨੀਲਾ ਪੈ ਰਿਹਾ ਹੈ। ਇਹ ਦੇਖਦੇ ਹੋਏ ਉਸਨੂੰ ਦਿੱਲੀ ਰੈਫਰ ਕੀਤਾ ਗਿਆ। ਰਾਤੋਂ ਰਾਤ ਗਰੀਬ ਮਜਬੂਰ ਚਾਹ ਵੇਚਣ ਵਾਲਾ ਇਹ ਪਿਤਾ ਆਪਣੀ ਧੀ ਨੂੰ ਦਿੱਲੀ ਲੈ ਗਿਆ। ਸਫਦਰਜੰਗ ਦੇ ਵਿੱਚ ਪਲਾਸਟਰ ਕੱਢ ਕੇ ਚੈੱਕ ਕੀਤਾ ਗਿਆ। ਪਤਾ ਲੱਗਿਆ ਕਿ ਸਰੀਰ ਦੇ ਵਿੱਚ ਜ਼ਹਿਰ ਫੈਲ ਰਿਹਾ ਹੈ। ਉਸ ਸਮੇਂ 35 ਇੰਜੈਕਸ਼ਨ ਦਿੱਤੇ ਗਏ। ਇਸ ਮਗਰੋਂ ਸਵੇਰੇ ਤੀਜੇ ਹਸਪਤਾਲ ਪਹੁੰਚਾ ਦਿੱਤਾ ਗਿਆ। ਇੱਥੇ ਦਾਖਲ ਹੋਈ ਤਾਂ 3-4 ਦਿਨ ਤੱਕ ਡਰੈਸਿੰਗ ਹੁੰਦੀ ਰਹੀ। ਇਸ ਲੱਤ ਦੇ ਉੱਪਰ ਕੋਈ ਮਾਸ ਜਾਂ ਕੋਈ ਲੇਅਰ ਨਹੀਂ ਬਚੀ ਸੀ, ਸਗੋਂ ਇਹ ਇੱਕ ਓਪਨ ਲੈਗ ਸੀ। ਕੁੜੀ ਉਸ ਸਮੇਂ ਚੀਕਾਂ ਮਾਰ ਦਿੰਦੀ। ਇੰਨਾ ਜ਼ਿਆਦਾ ਦਰਦ ਹੁੰਦਾ ਕਿ 15 ਸਾਲ ਦੀ ਇਹ ਬੱਚੀ ਰੋ ਰੋ ਕੇ ਕਮਲੀ ਹੋ ਜਾਂਦੀ। ਬਾਹਰ ਖੜ੍ਹੀ ਉਸ ਦੀ ਮਾਂ ਆਪਣੀ ਧੀ ਨੂੰ ਇਸ ਤਰ੍ਹਾਂ ਤੜਫਦੀ ਜਦੋਂ ਸੁਣਦੀ ਤਾਂ ਉਸ ਦੀਆਂ ਵੀ ਧਾਹਾਂ ਨਿਕਲ ਜਾਂਦੀਆਂ। ਉਹ ਰੋਂਦੀ ਕਿ ਮੇਰੀ ਬੱਚੀ ਦੇ ਨਾਲ ਇਹ ਕੀ ਹੋ ਰਿਹਾ। ਇਸ ਮਗਰੋਂ ਉਸ ਨੂੰ OT ਦੇ ਵਿੱਚ ਲਿਜਾਇਆ ਗਿਆ ਤੇ ਉੱਥੇ ਡਾਕਟਰ ਸਾਹਿਬ ਨੂੰ ਪੁੱਛਿਆ ਕਿ ਕੀ ਹੋ ਗਿਆ, ਮੇਰੇ ਪਾਪਾ ਇੰਨਾ ਰੋ ਕਿਉਂ ਰਹੇ ਨੇ, ਉਹ ਇੰਨਾ ਕਦੇ ਨਹੀਂ ਰੋਏ। ਡਾਕਟਰ ਨੇ ਹੱਥ ਫੜਿਆ ਤੇ ਕਿਹਾ ਕਿ ਬੇਟਾ, ਅਸੀਂ ਤੇਰਾ ਪੈਰ ਆਪਰੇਟ ਕਰਨ ਵਾਲੇ ਹਾਂ। ਉਦੋਂ ਸਮਝ ਨਹੀਂ ਆਇਆ ਸੀ ਕਿ ਡਾਕਟਰ ਕੀ ਕਹਿ ਰਹੇ ਨੇ।
ਬਸ ਉਹਨਾਂ ਨੇ ਇਹ ਜ਼ਰੂਰ ਕਿਹਾ ਸੀ ਕਿ ਜੇ ਤੁਸੀਂ ਹੁਣ ਹਿੰਮਤ ਨਹੀਂ ਰੱਖੋਗੇ ਤਾਂ ਤੁਹਾਡੇ ਮੰਮੀ ਪਾਪਾ ਬਾਹਰ ਖੜ੍ਹੇ ਖੜ੍ਹੇ ਹੀ ਇਸ ਤਰ੍ਹਾਂ ਖਤਮ ਹੋ ਜਾਣਗੇ। ਫਿਰ ਬੱਚੀ ਨੇ ਮਨ ਬਣਾ ਲਿਆ ਕਿ ਜੋ ਮਰਜ਼ੀ ਹੋ ਜਾਵੇ, ਤਿਆਰੀ ਕਰ ਲਈ ਕਿ ਹੁਣ ਮੈਂ ਰੋਣਾ ਨਹੀਂ। ਆਖਰੀ ਰਿਕੁਐਸਟ ਸੰਦੀਪ ਨੇ ਆਪਰੇਟ ਹੋਣ ਤੋਂ ਬਾਅਦ ਇਹ ਕੀਤੀ ਕਿ ਮੇਰਾ ਪੈਰ ਮੈਨੂੰ ਇੱਕ ਵਾਰੀ ਫੀਲ ਕਰਵਾ ਦਿੱਤਾ ਜਾਵੇ। ਤਾਂ ਡਾਕਟਰ ਸਾਹਿਬ ਨੇ ਉਹ ਕੱਟਿਆ ਹੋਇਆ ਪੈਰ ਚੱਕਿਆ ਅਤੇ ਉਸ ਕੁੜੀ ਦੇ ਹੱਥ ਵਿੱਚ ਫੜਾ ਦਿੱਤਾ। ਉਸ ਨੂੰ ਫੀਲ ਕਰਵਾਇਆ ਗਿਆ। ਫਿਰ OT ਤੋਂ ਬਾਹਰ ਆਈ ਤਾਂ ਸਮਾਈਲ ਮੂੰਹ 'ਤੇ ਸੀ। ਸਮਾਈਲ ਦੇ ਕੇ ਉਹ ਸੌਂ ਗਈ। ਡਾਕਟਰਾਂ ਨੇ ਕੋਸ਼ਿਸ਼ ਕੀਤੀ ਕਿ ਗੋਡਾ ਬਚਾ ਲਿਆ ਜਾਵੇ, ਪਰ ਉਹ ਵੀ ਨਹੀਂ ਬਚ ਪਾਇਆ। ਹੁਣ ਡਰੈਸਿੰਗ ਦਾ ਪੇਨ ਤਾਂ ਖਤਮ ਹੋਇਆ, ਇਸ ਗੱਲ ਦੀ ਖੁਸ਼ੀ ਸੰਦੀਪ ਨੂੰ ਸੀ। ਡਾਕਟਰਾਂ ਨੇ ਵਿਸਾਖੀਆਂ ਬਣਾ ਦਿੱਤੀਆਂ ਅਤੇ ਕਿਹਾ ਕਿ ਲੋ ਬੇਟਾ, ਇਹਨਾਂ ਨੂੰ ਫੜੋ ਅਤੇ ਚੱਲੋ। ਸੰਦੀਪ ਨੂੰ ਉਹ ਦੇਖ ਕੇ ਹੀ ਚੰਗਾ ਨਹੀਂ ਲੱਗਿਆ ਅਤੇ ਉਸਨੇ ਪਰਾਂ ਵਗਾਹ ਮਾਰੀਆਂ, ਸੁੱਟੀਆਂ ਅਤੇ ਕਿਹਾ ਕਿ ਮੈਨੂੰ ਕੁਝ ਹੋਰ ਦੇਵੋ, ਮੈਂ ਚੱਲਣਾ ਚਾਹੁੰਦੀ ਹਾਂ, ਮੈਂ ਭੱਜਣਾ ਚਾਹੁੰਦੀ ਹਾਂ। ਤਾਂ ਡਾਕਟਰਾਂ ਨੇ ਉਸਨੂੰ ਇੱਕ ਵਾਕਰ ਲਿਆ ਕੇ ਦਿੱਤਾ। ਇਸ ਮਗਰੋਂ ਕੁੜੀ ਨੂੰ ਛੁੱਟੀ ਕਰ ਦਿੱਤੀ ਗਈ ਅਤੇ ਉਹ ਘਰ ਆ ਗਈ। ਸਾਰੀ ਕਲੋਨੀ 15 ਸਾਲ ਦੀ ਇਸ ਕੁੜੀ 'ਤੇ ਹੁਣ ਤਰਸ ਕਰਨ ਲੱਗੀ। ਹਾਏ, ਇਹ ਤਾਂ ਚੰਗੀ ਭਲੀ ਸੀ, ਹੁਣ ਤਾਂ ਇਹ ਚੱਲ ਨਹੀਂ ਸਕੂਗੀ, ਕੀ ਹੋ ਗਿਆ ਇਸ ਦੇ ਨਾਲ, ਕੁੜੀ ਨੂੰ ਵੱਜ ਲੱਗ ਗਿਆ, ਹੁਣ ਇਹਦਾ ਵਿਆਹ ਕਿਵੇਂ ਹੋਊਗਾ। ਪਰ ਇਹ 15 ਸਾਲ ਦੀ ਬੱਚੀ ਦਾ ਕੀ ਕਸੂਰ ਸੀ, ਜਿਹੜਾ ਉਸਦਾ ਮਨ, ਉਸਦਾ ਹੌਸਲਾ ਇਹਨਾਂ ਮਾੜੀਆਂ ਗੱਲਾਂ ਨਾਲ ਤੋੜਿਆ ਜਾ ਰਿਹਾ ਸੀ। ਉਹ ਤਾਂ ਕਿਸੇ ਦਾ ਭਲਾ ਕਰਨ ਹੀ ਗਈ ਸੀ, ਪਰ ਉਸ ਦੇ ਉੱਪਰ ਮਲਬਾ ਡਿੱਗ ਪਿਆ। ਸਾਰੇ ਦੇਖਣ ਆਉਂਦੇ, ਬੋਲਦੇ ਮਾਂ-ਪਿਓ ਨੂੰ ਕਿ ਤੇਰੀ ਕੁੜੀ ਤਾਂ ਲੰਗੜੀ ਹੋ ਗਈ, ਚੰਗਾ ਹੋਇਆ ਵੱਡੀ ਭੈਣ ਦੇ ਨਾਲ ਇੰਜ ਨਹੀਂ ਹੋਇਆ। ਲੋਕਾਂ ਦਾ ਇਹ ਸੋਚ ਸੀ ਕਿ ਵੱਡੀ ਭੈਣ ਦੀ ਮੰਗਣੀ ਹੋਈ ਹੋਈ ਹੈ ਤੇ ਜੇਕਰ ਉਹਦੇ ਨਾਲ ਕੁਝ ਹੋ ਜਾਂਦਾ ਤਾਂ ਉਸ ਦਾ ਰਿਸ਼ਤਾ ਟੁੱਟ ਜਾਣਾ ਸੀ। ਮਾਪਿਆਂ ਦੇ ਨਾਲ ਇਹੋ ਜਿਹੀਆਂ ਗੱਲਾਂ ਕਰਦੇ ਅਤੇ ਸੰਦੀਪ ਦੇ ਕੰਨਾਂ ਦੇ ਵਿੱਚ ਵੀ ਉਹ ਗੱਲਾਂ ਪੈਂਦੀਆਂ। ਇਹ ਸੁਣ ਕੇ ਉਸ ਨੂੰ ਬੜਾ ਦੁੱਖ ਹੁੰਦਾ ਕਿ ਲੋਕ ਕੀ ਕੁਝ ਬੋਲਦੇ ਨੇ, ਕੀ ਕੁਝ ਸੋਚਦੇ ਨੇ ਤੇ ਸ਼ਰਮ ਨਹੀਂ ਕਰਦੇ ਉਸ ਦੇ ਮਜਬੂਰ ਮਾਪਿਆਂ ਦੇ ਅੱਗੇ ਇਹ ਸਭ ਕੁਝ ਬੋਲਣ ਸਮੇਂ। ਕਿੰਨਾ ਕੁਝ ਉਹ ਹੰਢਾ ਕੇ ਆਏ, ਕਿੰਨੇ ਦਿਨ ਹਸਪਤਾਲਾਂ ਦੇ ਗੇੜੇ ਲਗਾਏ, ਆਪਣੀ ਧੀ ਨੂੰ ਠੀਕ ਕਰਨ ਦੀ ਖਾਤਰ ਉਹ ਸਭ ਕੁਝ ਕਰਦੇ ਰਹੇ, ਪਰ ਫਿਰ ਵੀ ਇੰਨੀ ਨਿਰਾਸ਼ਾ ਉਹਨਾਂ ਦੇ ਮਨ ਦੇ ਵਿੱਚ ਭਰੀ ਜਾ ਰਹੀ ਸੀ। ਲੋਕ ਕੁਝ ਵੀ ਬੋਲ ਦਿੰਦੇ, ਬਿਨਾਂ ਦੂਸਰੇ ਦੇ ਹਾਲਾਤ ਸਮਝੇ ਉਹ ਕੁਝ ਵੀ ਸੋਚ ਲੈਂਦੇ ਨੇ। ਇਹਨਾਂ ਗੱਲਾਂ ਨੇ ਸੰਦੀਪ ਨੂੰ ਨੈਗੇਟਿਵ ਕਰ ਦਿੱਤਾ। ਪਰ ਮੁਸ਼ਕਿਲਾਂ ਇੱਥੇ ਹੀ ਰੁਕੀਆਂ ਨਹੀਂ। ਕਈ ਵਾਰ ਨੀਂਦ ਦੇ ਵਿੱਚੋਂ ਉੱਠ ਕੇ ਸੰਦੀਪ ਭੁੱਲ ਜਾਂਦੀ ਕਿ ਉਸ ਦੀ ਲੱਤ ਆਪਰੇਟ ਹੋਈ ਹੈ ਅਤੇ ਇੱਕ ਲੱਤ ਹੈ ਹੀ ਨਹੀਂ।
ਨੀਂਦ 'ਚੋਂ ਉੱਠ ਕੇ ਸਿੱਧਾ ਉਹ ਤੁਰਨ ਲੱਗਦੀ ਤਾਂ ਹੇਠਾਂ ਡਿੱਗ ਪੈਂਦੀ। ਇਸ ਦੇ ਕਾਰਨ ਉਸਦੇ ਆਪਰੇਸ਼ਨ ਖਰਾਬ ਹੋ ਗਏ। ਜ਼ਖਮਾਂ ਦੇ ਵਿੱਚੋਂ ਖੂਨ ਆਉਣਾ ਸ਼ੁਰੂ ਹੋ ਗਿਆ। ਇੱਕ ਉਹ ਕੁੜੀ ਜਿਸ ਦੇ ਕਦੇ ਗੋਡਿਆਂ ਤੱਕ ਬਾਲ ਸੀ, ਅੱਜ ਉਹ ਬॉयਕਟ ਸੀ ਤੇ ਹਾਲਾਤ ਇਹੋ ਜਿਹੇ ਸਨ ਕਿ ਉਹ ਖੁਦ ਨੂੰ ਸ਼ੀਸ਼ੇ ਦੇ ਵਿੱਚ ਦੇਖਦੀ ਤਾਂ ਰੋ ਪੈਂਦੀ ਸੀ। ਇਸ ਮਗਰੋਂ ਜੈਪੁਰੀ ਫੁੱਟ ਲਗਵਾਉਣ ਦੀ ਸਲਾਹ ਦਿੱਤੀ। ਘਰਦਿਆਂ ਨੇ ਸੋਚਿਆ ਅਤੇ ਜੈਪੁਰੀ ਫੁੱਟ ਲਗਵਾਇਆ ਗਿਆ, ਜਿਸ ਦਾ ਭਾਰ ਹੀ ਕਰੀਬ 10 ਕਿਲੋ ਦਾ ਸੀ। ਇਸ ਤੋਂ ਬਾਅਦ ਜ਼ਖਮ ਹੋਰ ਗਹਿਰੇ ਹੋ ਗਏ। ਹੌਲੀ-ਹੌਲੀ ਸਕੂਲ ਜਾਣਾ ਤਾਂ ਸੰਦੀਪ ਨੇ ਸ਼ੁਰੂ ਕਰ ਦਿੱਤਾ, ਪਰ ਨੈਗੇਟਿਵਿਟੀ ਓਨੀ ਦੂਰ ਨਹੀਂ ਹੋਈ। ਹੌਲੀ-ਹੌਲੀ ਹਾਲਾਤ ਬਦਲਦੇ ਗਏ, ਘਰਦਿਆਂ ਨੇ ਸਾਥ ਦਿੱਤਾ ਅਤੇ ਇੱਕ ਦਿਨ ਉਹ ਵੀ ਆਇਆ ਜਦੋਂ ਸੰਦੀਪ ਨੇ ਨੈਣਾ ਦੇਵੀ ਅਤੇ ਵੈਸ਼ਨੋ ਦੇਵੀ ਦੀ ਚੜ੍ਹਾਈ ਪੈਦਲ ਕਰਕੇ ਦਿਖਾਈ। ਕੁੜੀ ਨੂੰ ਮਾਣ ਹੋਇਆ ਕਿ ਮੈਂ ਕਰ ਸਕਦੀ ਹਾਂ। ਇਹ ਬਹੁਤ ਵੱਡੀ ਗੱਲ ਸੀ ਸੰਦੀਪ ਲਈ। ਫਿਰ ਉਸਨੇ ਫੋਕਸ ਕੀਤਾ ਕਿ ਮੈਂ ਇੰਡੀਪੈਂਡੈਂਟ ਹੋਣਾ। ਕਈ ਇੰਟਰਵਿਊਜ਼ ਦਿੱਤੀਆਂ ਤਾਂ ਕਿਹਾ ਕਿ ਅਸੀਂ ਅਪਾਹਿਜ ਵਿਅਕਤੀਆਂ ਨੂੰ ਨਹੀਂ ਰੱਖਦੇ। ਇਹ ਕਹਿ ਕੇ ਕੁਝ ਲੋਕਾਂ ਨੇ ਉਸਨੂੰ ਕੰਮ ਹੀ ਨਹੀਂ ਦਿੱਤਾ। ਪਰ ਖੈਰ, ਇਸ ਤੋਂ ਬਾਅਦ ਕਿਸੇ ਨੇ ਕਿਹਾ ਕਿ ਕੁੜੀ ਦੇ ਵਿੱਚ ਹਿੰਮਤ ਬਹੁਤ ਹੈ, ਹੌਸਲਾ ਬਹੁਤ ਹੈ, ਦ੍ਰਿੜਤਾ ਦੇ ਨਾਲ ਉਹ ਕੰਮ ਕਰੇਗੀ। ਫਿਰ ਨੌਕਰੀ ਮਿਲ ਗਈ ਅਤੇ ਇਸ ਮਗਰੋਂ ਗਵਰਨਮੈਂਟ ਜੋਬ ਬਾਰੇ ਵੀ ਕੁੜੀ ਸੋਚਣ ਲੱਗਦੀ ਹੈ। ਲੋਕ ਉਦੋਂ ਵੀ ਤਾਨੇ ਦੇ ਤੌਰ 'ਤੇ ਹੀ ਕਹਿੰਦੇ ਨੇ ਕਿ ਇਹਨੂੰ ਤਾਂ ਮਿਲ ਹੀ ਜਾਣੀ ਹੈ, ਇਹਦੀ ਲੱਤ ਜੋ ਨਹੀਂ ਹੈ। ਪਰ ਸੰਦੀਪ ਨੇ ਲੋਕਾਂ ਦਾ ਮੂੰਹ ਬੰਦ ਕਰਨ ਲਈ ਜਨਰਲ ਕੈਟਾਗਰੀ ਦੇ ਵਿੱਚ ਫਾਰਮ ਫਿਲ ਕੀਤਾ ਅਤੇ ਸਰਕਾਰੀ ਨੌਕਰੀ ਹਾਸਲ ਕੀਤੀ। 4 ਸਾਲ ਸਖਤ ਮਿਹਨਤ ਕਰਨ ਤੋਂ ਬਾਅਦ ਰੇਲਵੇ ਦੇ ਵਿੱਚ ਉਸਨੂੰ ਗਵਰਨਮੈਂਟ ਜੋਬ ਮਿਲ ਗਈ। ਇਸ ਨੂੰ ਕੁੜੀ ਦੂਜਾ ਵੱਡਾ ਅਚੀਵਮੈਂਟ ਮੰਨਦੀ ਹੈ। ਫਿਰ ਗੱਲ ਸ਼ੁਰੂ ਹੋਈ ਕੁੜੀ ਦੇ ਵਿਆਹ ਦੀ। ਸ਼ਕਲ ਦੇਖ ਕੇ ਸਾਰੇ ਉਸਦੇ ਕੋਲ ਭੱਜੇ ਆਉਂਦੇ। ਹਰ ਕੋਈ ਕਹਿੰਦਾ ਕਿ ਸਰਕਾਰੀ ਨੌਕਰੀ ਹੈ, ਕੁੜੀ ਸੋਹਣੀ ਹੈ, ਇਸ ਦੇ ਨਾਲ ਵਿਆਹ ਕਰ ਦਿੰਦੇ ਹਾਂ। ਪਰ ਜਿਵੇਂ ਹੀ ਪਤਾ ਲੱਗਦਾ ਕਿ ਉਸਦੀ ਲੱਤ ਨਹੀਂ ਹੈ ਤਾਂ ਨਾਲ ਦੀ ਨਾਲ ਰਿਜੈਕਟ ਵੀ ਕਰ ਦਿੰਦੇ। ਪਰਿਵਾਰਕ ਮੈਂਬਰ ਰੱਬ ਦੇ ਅੱਗੇ ਅਰਦਾਸ ਕਰਦੇ ਕਿ ਕੋਈ ਵਧੀਆ ਰਿਸ਼ਤਾ ਮਿਲ ਜਾਵੇ, ਪਰ ਲੋਕ ਆਉਂਦੇ ਕਿ ਇਹਦਾ ਤਾਂ ਹੱਥ ਠੀਕ ਨਹੀਂ ਹੈ, ਇੱਕ ਇਹੋ ਜਿਹਾ ਮੁੰਡਾ ਸਾਡੀ ਨਜ਼ਰ ਦੇ ਵਿੱਚ ਹੈ ਅਤੇ ਤੁਹਾਡੀ ਕੁੜੀ ਦੀ ਲੱਤ ਨਹੀਂ ਹੈ, ਇਹਨਾਂ ਦਾ ਰਿਸ਼ਤਾ ਕਰ ਦਿੰਦੇ ਹਾਂ, ਇਸ ਦੇ ਨਾਲ ਤੁਸੀਂ ਵਿਆਹ ਕਰ ਦਿਓ, ਕਿਉਂਕਿ ਇਸ ਕੁੜੀ ਨੂੰ ਤਾਂ ਇਹੋ ਜਿਹਾ ਹੀ ਕੋਈ ਮਿਲਣਾ ਹੈ। ਮਾਪਿਆਂ ਨੂੰ ਸੁਣ ਕੇ ਦੁੱਖ ਜ਼ਰੂਰ ਹੁੰਦਾ, ਕੁੜੀ ਨੂੰ ਵੀ ਗੁੱਸਾ ਆਉਂਦਾ। ਇਸ ਮਗਰੋਂ ਫਿਰ ਮੰਮੀ ਪਾਪਾ ਨਿਰਾਸ਼ ਹੁੰਦੇ ਗਏ। 4-5 ਰਿਜੈਕਸ਼ਨ ਤੋਂ ਬਾਅਦ ਇੱਕ ਇਹੋ ਜਿਹਾ ਰਿਸ਼ਤਾ ਆਇਆ ਜੋ ਕਿ ਇੱਕ ਦਿਨ ਦੇ ਵਿੱਚ ਹੀ ਹੋ ਗਿਆ, ਉਹ ਵੀ ਇੱਕ ਨੋਰਮਲ ਇਨਸਾਨ ਦੇ ਨਾਲ। ਮੁੰਡੇ ਨੂੰ ਜਦੋਂ ਪੁੱਛਿਆ ਤਾਂ ਉਹ ਕਹਿੰਦਾ ਕਿ ਮੈਨੂੰ ਕੋਈ ਦਿੱਕਤ ਨਹੀਂ।
ਪਤੀ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਇਹੋ ਜਿਹੀ ਨਾਲ ਕਿਉਂ ਵਿਆਹ ਕਰਵਾਇਆ? ਆਂਢ ਗੁਆਂਢ ਦੇ ਲੋਕ, ਰਿਸ਼ਤੇਦਾਰ ਕਹਿੰਦੇ ਕਿ ਇਹ ਤਾਂ ਲੰਗ ਮਾਰਦੀ ਹੈ, ਇਹ ਮਾਂ ਕਿਵੇਂ ਬਣੇਗੀ, ਇਹ ਬੱਚੇ ਕਿਵੇਂ ਸਾਂਭੂਗੀ, ਕਿਵੇਂ ਕਰੂਗੀ ਸਭ ਕੁਝ। ਪਰ ਰੱਬ ਦੀ ਰਹਿਮਤ ਦੇਖੋ, ਇਸ ਕੁੜੀ ਦੇ ਦੋ ਜੁੜਵਾ ਬੱਚੇ ਹੋਏ। 9 ਮਹੀਨੇ ਦਾ ਸਮਾਂ ਉਸਨੇ ਬੜਾ ਔਖਾ ਕੱਢਿਆ। ਟਵਿੰਸ ਬੇਬੀ ਹੋ ਗਏ। ਫਿਰ ਕਹਿੰਦੇ ਸੀ ਕਿ ਹੁਣ ਇਹ ਚੱਕੇਗੀ ਕਿਵੇਂ? ਪਰ ਹੁਣ 7 ਕੁ ਸਾਲ ਦੀਆਂ ਉਹਨਾਂ ਦੀਆਂ ਧੀਆਂ ਨੇ, ਜੋ ਕਿ ਆਪਣੀ ਮਾਂ ਨੂੰ ਹੱਦੋਂ ਵੱਧ ਪਿਆਰ ਕਰਦੀਆਂ ਨੇ। ਉਸਦੇ ਸਰੀਰ 'ਤੇ ਲੱਗੀਆਂ ਸੱਟਾਂ, ਲੱਤ ਦੇ ਜ਼ਖਮਾਂ ਨੂੰ ਚੁੰਮ ਕੇ ਹੀ ਠੀਕ ਕਰ ਦਿੰਦੀਆਂ ਨੇ। ਉਸਦੇ ਉੱਪਰ ਦਵਾਈ ਲਗਾਉਂਦੀਆਂ ਨੇ, ਮਸਾਜ ਕਰਦੀਆਂ ਨੇ ਅਤੇ ਆਪਣੀ ਮੰਮੀ ਨੂੰ ਬਹੁਤ ਬਰੇਵ ਮੰਨਦੀਆਂ ਨੇ। ਇਸ ਕੁੜੀ ਦੇ ਅਚੀਵਮੈਂਟ ਦਾ ਅਤੇ ਹੌਸਲੇ ਨਾਲ ਜ਼ਿੰਦਗੀ ਜਿਉਣ ਦਾ ਸਿਲਸਿਲਾ ਇੱਥੇ ਹੀ ਨਹੀਂ ਰੁਕਿਆ, ਸਗੋਂ ਹੁਣ ਤਾਂ ਉਸਨੇ ਮੈਰਾਥਨ ਵੀ ਸਟਾਰਟ ਕੀਤੀ ਹੈ। 2.5 ਕਿਲੋਮੀਟਰ ਤੋਂ ਸ਼ੁਰੂ ਕੀਤੀ ਅਤੇ ਹੁਣ ਕਿੰਨੇ ਹੀ ਕਿਲੋਮੀਟਰ ਤੱਕ ਉਹ ਭੱਜ ਲੈਂਦੀ ਹੈ। ਦਰਅਸਲ ਲੋਕਾਂ ਦੇ ਸਾਹਮਣੇ ਪਹਿਲੀ ਵਾਰ ਇੰਜ ਹੀ ਜਾਣ ਤੋਂ, ਜਿਵੇਂ ਕਿ ਉਹ ਖੁਦ ਹੈ, ਆਜ਼ਾਦੀ ਫੀਲ ਹੋਈ। ਜੋ ਅਸਲ ਹੈ ਉਹੀ ਰੂਪ ਉਹ ਬਾਹਰ ਲੈ ਕੇ ਗਈ, ਉਹੀ ਸਭ ਨੇ ਦੇਖਿਆ, ਹੌਸਲਾ ਅਫਜ਼ਾਈ ਕੀਤੀ। ਅਤੇ ਇੱਕ ਉਹ ਵਾਕਿਆ ਜਦੋਂ ਇੱਕ ਬੰਦਾ ਆ ਕੇ, ਇੱਕ ਫੌਜੀ ਆ ਕੇ ਉਸਦੇ ਪੈਰਾਂ ਦੇ ਵਿੱਚ ਉਸਨੂੰ ਪ੍ਰਣਾਮ ਕਰਦਾ ਹੈ ਅਤੇ ਕਹਿੰਦਾ ਹੈ ਕਿ ਤੁਸੀਂ ਹੋਰਾਂ ਦੇ ਲਈ ਪ੍ਰੇਰਨਾ ਹੋ। ਅਸਲ ਦੇ ਵਿੱਚ ਇਹੀ ਹੁੰਦੀ ਹੈ ਜ਼ਿੰਦਗੀ, ਇਹੀ ਹੁੰਦਾ ਹੈ ਹੌਸਲਾ। ਹੁਣ 10 ਮੈਰਾਥਨ ਕੰਪਲੀਟ ਕਰ ਚੁੱਕੀ ਹੈ ਸੰਦੀਪ। ਫਿਰ ਉਸਨੇ ਭੱਜਣਾ ਵੀ ਸ਼ੁਰੂ ਕੀਤਾ ਅਤੇ ਉਸਨੂੰ ਬਲੇਡ ਲੈਗ ਪ੍ਰੋਵਾਈਡ ਕਰਵਾਈ ਗਈ। ਬੱਚਿਆਂ ਦੇ ਨਾਲ ਉਸਨੇ ਹੁਣ ਭੱਜਣਾ ਸ਼ੁਰੂ ਕਰ ਦਿੱਤਾ ਹੈ, ਹੱਸਣਾ ਖੇਡਣਾ, ਹਿੰਮਤ ਦੀ ਮਿਸਾਲ ਹੈ ਸੰਦੀਪ। ਬੜੀ ਹਿੰਮਤ ਅਤੇ ਜਜ਼ਬੇ ਦੇ ਨਾਲ ਉਸਨੇ ਮੈਰਾਥਨ ਕੀਤੀਆਂ। ਸਪੋਰਟਸ ਮਿਨਿਸਟਰ ਨੇ ਉਸਨੂੰ ਆਨਰ ਕੀਤਾ ਅਤੇ ਅੱਜ ਸੰਦੀਪ ਪੋਜ਼ੀਟਿਵ ਹੈ। ਰੱਬ ਨੇ ਚੰਗਾ ਹੀ ਸੋਚਿਆ। ਹਿੰਮਤ ਕਰਕੇ ਉਹ ਅੱਗੇ ਵਧੀ ਅਤੇ ਸਭ ਨੂੰ ਕਹਿੰਦੀ ਹੈ ਕਿ ਜਦੋਂ ਵੀ ਕੋਈ ਕੁਝ ਹੋ ਜਾਂਦਾ ਤੁਹਾਡੇ ਨਾਲ ਤਾਂ ਉਸ ਤੋਂ ਡਰੋ ਨਾ। ਇਹੀ ਰਾਹ ਤੁਹਾਡੇ ਲਈ ਚੁਣਿਆ ਗਿਆ ਅਤੇ ਤੁਸੀਂ ਇਸ 'ਤੇ ਅੱਗੇ ਵੱਧ ਕੇ ਜਿੱਤ ਹਾਸਲ ਕਰਨੀ ਹੈ, ਉਹ ਵੀ ਪੂਰੇ ਹੌਸਲੇ ਦੇ ਨਾਲ। ਇਹੋ ਜਿਹੀਆਂ ਹੋਰ ਕਹਾਣੀਆਂ ਨੂੰ ਸੁਣਨ ਦੇ ਲਈ ਚੈਨਲ ਨੂੰ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਆਪਣੇ ਹੋਰ ਦੋਸਤਾਂ, ਰਿਸ਼ਤੇਦਾਰਾਂ ਤੱਕ ਪਹੁੰਚਾਉਣ ਦੇ ਲਈ, ਉਹਨਾਂ ਨੂੰ ਮੋਟੀਵੇਸ਼ਨ ਨਾਲ ਭਰਨ ਦੇ ਲਈ ਕਿ ਹਿੰਮਤ ਜਾਗੇ ਕਿਸੇ 'ਚ, ਇਹੋ ਜਿਹੀਆਂ ਕਹਾਣੀਆਂ ਉਹਨਾਂ ਤੱਕ ਵੀ ਪਹੁੰਚਾਓ। ਕਹਾਣੀਆਂ ਸੁਣਦੇ ਰਹੋ, ਲੋਕਾਂ ਤੋਂ ਪ੍ਰੇਰਨਾ ਲੈਂਦੇ ਰਹੋ। ਧੰਨਵਾਦ।